ਲੋਕਾਂ ਦੇ ਬਿਜਲੀ ਦਾ ਤੇ ਡੀਜ਼ਲ ਪੈਟਰੋਲ ਦਾ ਭਾਰੀ ਜੇਬ ਤੇ ਬੋਝ ਪਿਆ, ਉਸ ਦੇ ਰੋਸ ਵਜੋਂ ਅੱਜ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਗਾ ਰਹੇ ਹਾਂ। ਵੱਡੇ ਵਾਅਦੇ ਕਰਕੇ ਆਏ ਸੀ, ਦਾਅਵੇ ਕਰਕੇ ਆਏ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਰੰਗਲਾ ਤਾਂ ਕੀ ਕਰਨਾ ਸੀ, ਤੁਸੀਂ ਕੰਗਲਾ ਪੰਜਾਬ ਬਣਾਉਣ ਤੇ ਲੱਗੇ ਹੋਏ ਹੋ। ਤੁਸੀਂ ਕਿਹਾ ਸੀ ਅਸੀਂ ਰੁਜ਼ਗਾਰ ਦੇਵਾਂਗੇ, ਪੰਜਾਬ ਨੂੰ ਖੁਸ਼ਹਾਲ ਕਰਾਂਗੇ। ਰੁਜ਼ਗਾਰ ਤਾਂ ਕੀ ਦੇਣਾ, ਤੁਸੀਂ ਜਨਤਾ ਦੀ ਜੇਬ ਤੇ ਭਾਰੀ ਬੋਝ ਪਾ ਰਹੇ ਆ। ਫਰੀ ਦੇ ਵਾਅਦੇ ਕੀਤੇ ਸੀ ਰੋੜੀਆਂ ਵੰਡਣ ਦੇ, ਉਹ ਰੋੜੀਆਂ ਜਿਹੜੀਆਂ ਅੱਜ ਲੋਕਾਂ ਦੀ ਜੇਬਾਂ ਦੇ ਵਿੱਚੋਂ ਕੱਢੀਆਂ ਜਾ ਰਹੀਆਂ।
ਭਾਰਤੀ ਜਨਤਾ ਪਾਰਟੀ ਅੱਜ ਸੜਕਾਂ ਤੇ ਉਤਰੀ ਹੈ ਕਿਉਂਕਿ ਪੰਜਾਬ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾਤੀਆਂ। ਜਦੋਂ ਸੈਂਟਰ ਸਰਕਾਰ ਕੀਮਤਾਂ ਵਧਾਉਂਦੀ ਹੈ, ਉਦੋਂ ਤੁਸੀਂ ਆਵਾਜ਼ ਉਠਾਉਂਦੇ ਹੋ ਉੱਥੇ।
ਰਿਕਾਰਡ ਤੇ ਆ, ਨੈੱਟ ਤੇ ਆ, ਤੁਸੀਂ ਕੱਢ ਕੇ ਦੇਖ ਲਓ। ਪੰਜਾਬ ਦੀ ਸਰਕਾਰ ਨੇ ਵਧਾਈਆਂ ਤਿੰਨ ਵਾਰ, ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਘਟਾਈਆਂ ਤੇ ਪੰਜਾਬ ਦੀ ਸਰਕਾਰ ਨੇ ਵਧਾਈਆਂ।
ਤੁਸੀਂ ਅੱਜ ਸੜਕਾਂ ਤੇ ਉਤਰੇ ਆਏ ਹੋ, ਜਦੋਂ ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਨਾ ਕੋਈ ਜਿਹੜੇ ਮਹਿੰਗਾਈ ਸਾਹਮਣੇ ਲਿਆਂਦੀ ਜਾਂਦੀ ਲੋਕਾਂ ਦੇ, ਬਥੇਰੇ ਵਾਰ ਉਹਨਾਂ ਨੇ ਵੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ, ਉਦੋਂ ਵੀ ਕਿਤੇ ਆਵਾਜ਼ ਉਠਾਈ ਹੈ?
ਜੇ ਤੁਸੀਂ ਧਿਆਨ ਕਰੋਗੇ ਨਾ, ਜਦੋਂ ਸੈਂਟਰ ਗਵਰਨਮੈਂਟ ਨੇ ਪਿਛਲੇ ਤਿੰਨ ਵਾਰੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਘਟਾਈਆਂ, ਉਹਨਾਂ ਨੇ ਕੀਮਤਾਂ ਘਟਾਈਆਂ, ਇਹਨਾਂ ਨੇ ਕੀਮਤਾਂ ਵਧਾਈਆਂ। ਪੰਜਾਬ ਦੇ ਲੋਕਾਂ ਦੇ ਉੱਤੇ ਦਿਨੋਂ ਬ ਦਿਨ ਵਿੱਤੀ ਬੋਝ ਪਾਈ ਜਾ ਰਹੀ ਹੈ। ਇਸ ਕਰਕੇ ਸਾਨੂੰ ਸੜਕਾਂ ਤੇ ਆਉਣਾ ਪੈ ਰਿਹਾ।
ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੌਰਵ ਜੀ, ਕੀ ਲੋੜ ਪੈ ਗਈ ਅੱਜ ਸੜਕਾਂ ਤੇ ਉਤਰਨ ਦੀ?
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਮਾਣਯੋਗ ਸੁਨੀਲ ਕੁਮਾਰ ਜਾਖੜ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਪੰਜਾਬ ਦੀ ਸਰਕਾਰ ਨੇ ਜੋ ਵੈਟ ਵਿੱਚ ਵਾਧਾ ਕਰਕੇ ਜਿਹੜਾ ਇਕਾਹਠ ਪੈਸੇ ਪੈਟਰੋਲ ਤੇ ਤੇ ਬਾਨਵੇਂ ਪੈਸੇ ਡੀਜ਼ਲ ਤੇ ਜਿਹੜਾ ਜਨਤਾ ਦੀ ਜੇਬ ਤੇ ਉੱਤੇ ਬੋਝ ਪਾਇਆ, ਪੰਜਾਬ ਦੀ ਸਰਕਾਰ ਨੇ ਸੱਤ ਕਿਲੋ ਵਾਟ ਤੇ ਜਿਹੜੀ ਛੇ ਸੌ ਯੂਨਿਟ ਬਿਜਲੀ ਮਿਲਦੀ ਸੀ ਉਹਦੇ ਤੇ ਜਿਹੜੀ ਸਬਸਿਡੀ ਸੀ ਉਹ ਵੀ ਬੰਦ ਕਰਤੀ ਹੈ, ਜਿਸ ਨਾਲ ਲੋਕਾਂ ਦੇ ਬਿਜਲੀ ਦਾ ਤੇ ਡੀਜ਼ਲ ਪੈਟਰੋਲ ਦਾ ਭਾਰੀ ਜੇਬ ਤੇ ਬੋਝ ਪਿਆ। ਉਸ ਦੇ ਰੋਸ ਵਜੋਂ ਅੱਜ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਗਾ ਰਹੇ ਹਾਂ, ਕਿਉਂਕਿ ਤੁਸੀਂ ਵੱਡੇ ਵਾਅਦੇ ਕਰਕੇ ਆਏ ਸੀ, ਦਾਅਵੇ ਕਰਕੇ ਆਏ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਰੰਗਲਾ ਤਾਂ ਕੀ ਕਰਨਾ ਸੀ, ਤੁਸੀਂ ਕੰਗਲਾ ਪੰਜਾਬ ਬਣਾਉਣ ਤੇ ਲੱਗੇ ਹੋਏ ਹੋ। ਤੁਸੀਂ ਕਿਹਾ ਸੀ ਅਸੀਂ ਰੁਜ਼ਗਾਰ ਦੇਵਾਂਗੇ, ਪੰਜਾਬ ਨੂੰ ਖੁਸ਼ਹਾਲ ਕਰਾਂਗੇ। ਰੁਜ਼ਗਾਰ ਤਾਂ ਕੀ ਦੇਣਾ, ਤੁਸੀਂ ਜਨਤਾ ਦੀ ਜੇਬ ਤੇ ਭਾਰੀ ਬੋਝ ਪਾ ਰਹੇ ਆ। ਤੁਸੀਂ ਜਿਹੜੇ ਲੋਕਾਂ ਨਾਲ ਫਰੀ ਦੇ ਵਾਅਦੇ ਕੀਤੇ ਸੀ ਰੋੜੀਆਂ ਵੰਡਣ ਦੇ, ਉਹ ਰੋੜੀਆਂ ਜਿਹੜੀਆਂ ਅੱਜ ਲੋਕਾਂ ਦੀ ਜੇਬਾਂ ਦੇ ਵਿੱਚੋਂ ਕੱਢੀਆਂ ਜਾ ਰਹੀਆਂ।
ਭਾਰਤੀ ਜਨਤਾ ਪਾਰਟੀ ਅੱਜ ਸੜਕਾਂ ਤੇ ਉਤਰੀ ਹੈ ਕਿਉਂਕਿ ਪੰਜਾਬ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾਤੀਆਂ। ਜਦੋਂ ਸੈਂਟਰ ਸਰਕਾਰ ਕੀਮਤਾਂ ਵਧਾਉਂਦੀ ਹੈ, ਉਦੋਂ ਤੁਸੀਂ ਆਵਾਜ਼ ਉਠਾਉਂਦੇ ਹੋ ਉੱਥੇ?
ਮੈਂ ਰਮਾਣਾ ਜੀ ਤੁਹਾਨੂੰ ਦੱਸਣਾ ਚਾਹੁੰਦਾ, ਰਿਕਾਰਡ ਤੇ ਵੀ ਆ, ਪਿਛਲੇ ਸਮੇਂ ਦੌਰਾਨ ਤਿੰਨ ਵਾਰ ਸੈਂਟਰ ਦੀ ਸਰਕਾਰ ਨੇ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਘਟਾਈਆਂ। ਰਿਕਾਰਡ ਤੇ ਆ, ਨੈੱਟ ਤੇ ਆ, ਤੁਸੀਂ ਕੱਢ ਕੇ ਦੇਖ ਲਓ। ਪੰਜਾਬ ਦੀ ਸਰਕਾਰ ਨੇ ਵਧਾਈਆਂ ਤਿੰਨ ਵਾਰ, ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਘਟਾਈਆਂ ਤੇ ਪੰਜਾਬ ਦੀ ਸਰਕਾਰ ਨੇ ਵਧਾਈਆਂ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਸ ਤਰੀਕੇ ਦਾ ਕਰ ਰਹੇ ਹੋ ਤੁਸੀਂ? ਰੋਸ ਮਾਰਚ ਕਰ ਰਹੇ ਹੋ ਜਾਂ ਕੋਈ ਪੁਤਲਾ ਵਗੈਰਾ ਫੂਕ ਰਹੇ ਹੋ?
ਅੱਜ ਅਸੀਂ ਸਾਡੇ ਸਾਥੀਆਂ ਨੇ, ਮੇਰੇ ਜਨਰਲ ਸੈਕਟਰੀ ਸਾਹਿਬਾਨ ਨੇ, ਸਾਬਕਾ ਜ਼ਿਲ੍ਹਾ ਪ੍ਰਧਾਨ ਤੇ ਸਮੁੱਚੀ ਟੀਮ ਨੇ, ਪਹਿਲੋਂ ਅਸੀਂ ਤਾਂਗੇ ਤੇ ਮੋਟਰਸਾਈਕਲ ਖੜਾ ਕੇ ਪੰਜਾਬ ਦੀ ਸਰਕਾਰ ਨੂੰ ਜਤਾਇਆ ਕਿ ਹੁਣ ਜਨਤਾ ਨੂੰ ਤਾਂਗਿਆਂ ਦੀ ਤੇ ਪੈਦਲ ਸਵਾਰੀ ਤੇ ਸਾਈਕਲ ਤੇ ਆਉਣਾ ਪੈਣਾ, ਕਿਉਂਕਿ ਜਿਹੜੀਆਂ ਤੁਸੀਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਆਮ ਬੰਦੇ ਦੀ ਜੇਬ ਤੋਂ ਬਾਹਰ ਹੋ ਚੁੱਕੀਆਂ, ਆਮ ਬੰਦਾ ਡੀਜ਼ਲ ਪੈਟਰੋਲ ਨਹੀਂ ਪਵਾ ਸਕਦਾ, ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ।
ਸਹੀ ਹੈ ਰੋਸ ਪ੍ਰਦਰਸ਼ਨ ਅੱਜ ਦਾ?
ਜੋ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਕਿਹਾ ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ।
ਤਾਂ ਸੁਣਿਆ ਤੁਸੀਂ, ਇਹਨਾਂ ਦਾ ਇਹੀ ਕਹਿਣਾ ਹੈ ਕਿ ਸਹੀ ਹੈ। ਤਾਂ ਸਾਬਕਾ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਨਾਲ ਸੁਖੀਜਾ ਜੀ। ਸੁਖੀਜਾ ਜੀ, ਤੁਸੀਂ ਅੱਜ ਸੜਕਾਂ ਤੇ ਉਤਰੇ ਆਏ ਹੋ, ਜਦੋਂ ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਨਾ ਕੋਈ ਜਿਹੜੇ ਮਹਿੰਗਾਈ ਸਾਹਮਣੇ ਲਿਆਂਦੀ ਜਾਂਦੀ ਲੋਕਾਂ ਦੇ, ਬਥੇਰੇ ਵਾਰ ਉਹਨਾਂ ਨੇ ਵੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ, ਉਦੋਂ ਵੀ ਕਿਤੇ ਆਵਾਜ਼ ਉਠਾਈ ਹੈ ਫਿਰ?
ਜੇ ਤੁਸੀਂ ਧਿਆਨ ਕਰੋਗੇ ਨਾ, ਜਦੋਂ ਸੈਂਟਰ ਗਵਰਨਮੈਂਟ ਨੇ ਪਿਛਲੇ ਤਿੰਨ ਵਾਰੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਘਟਾਈਆਂ, ਉਹਨਾਂ ਨੇ ਕੀਮਤਾਂ ਘਟਾਈਆਂ, ਇਹਨਾਂ ਨੇ ਕੀਮਤਾਂ ਵਧਾਈਆਂ। ਅਸੀਂ ਇਹਨਾਂ ਦੀਆਂ ਜਿਹੜੀਆਂ ਕੀਮਤਾਂ ਵਧਾਈਆਂ ਉਹਨਾਂ ਦੇ ਰੋਸ ਪ੍ਰਗਟ ਕਰ ਰਹੇ ਹਾਂ, ਕਿਉਂਕਿ ਇਹਨਾਂ ਨੇ ਜੋ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ ਸੀ ਉਹਨਾਂ ਵਾਅਦਿਆਂ ਤੋਂ ਬਹੁਤ ਦੂਰ ਚਲੇ ਗਏ ਹੈ, ਉਹਨਾਂ ਵਾਅਦਿਆਂ ਨੂੰ ਭੁੱਲ ਚੁੱਕੇ ਹੈ। ਪੰਜਾਬ ਦੇ ਲੋਕਾਂ ਦੇ ਉੱਤੇ ਦਿਨੋਂ ਬ ਦਿਨ ਵਿੱਤੀ ਬੋਝ ਪਾਈ ਜਾ ਰਹੀ ਹੈ, ਇਸ ਕਰਕੇ ਸਾਨੂੰ ਸੜਕਾਂ ਤੇ ਆਉਣਾ ਪੈ ਰਿਹਾ। ਜੇ ਜੋ ਬਦਲਾਵ ਲਿਆਂਦਾ ਸੀ, ਬਦਲਾਵ ਵਾਲੀ ਇਹਨਾਂ ਦੇ ਵਿੱਚ ਹੁਣ ਕੋਈ ਗੱਲ ਨਹੀਂ ਰਹੀ। ਇਹਨਾਂ ਨੇ ਪੰਜਾਬ ਨੂੰ ਚਲੋ ਕੰਗਾਲ ਕਰਤਾ ਹੋਇਆ।
ਤਾਂ ਤਸਵੀਰਾਂ ਤੁਹਾਡੇ ਨਾਲ ਫੇਰ ਸਾਂਝੀਆਂ ਕਰਦੇ ਆਂ। ਤਾਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਵੱਲੋਂ ਖੁੱਲ੍ਹ ਕੇ ਕੀਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਜਦੋਂ ਵੱਧ ਚੁੱਕੀਆਂ ਨੇ ਤਾਂ ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਇਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ ਦੇ ਬਿਲਕੁਲ ਉਲਟ ਹੈ। ਤਾਂ ਦੇਖਿਆ ਤੁਸੀਂ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ ਹੈ, ਕਿਉਂਕਿ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧੇ ਕੀਤੇ ਗਏ ਨੇ। ਜੋ ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਨੇ, ਉਹਨਾਂ ਵਾਅਦਿਆਂ ਤੋਂ ਆਮ ਆਦਮੀ ਪਾਰਟੀ ਮੁੱਕਰ ਚੁੱਕੀ ਹੈ। ਇਸ ਕਰਕੇ ਉਹਨਾਂ ਨੂੰ ਜਿਹੜਾ ਸੜਕਾਂ ਤੇ ਉਤਰਨਾ ਪਿਆ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।